ਸੋ ਅਸੀਂ ਫੇਰ ਇੱਕ ਵਾਰ ਸੈਣੀ ਕਰਿਆਨਾ ਸਟੋਰ gurditepura ਦਾ
ਉਹਨਾਂ ਲੜਕੀਆਂ ਮੈਡਮ ਵੀ ਆ ਜਾਣ ਜੀ ਜਿਨ੍ਹਾਂ ਨੇ ਜੱਜਮੈਂਟ ਕੀਤੀ ਹੈ। ਆ ਜਾਓ। ਸੋ ਕਲੈਪਿੰਗ ਜ਼ਰੂਰ ਕੀਤੀ ਜਾਵੇ।
ਸੈਕੰਡ ਤੇ ਉਹ ਰਹਿੰਦਾ। ਹਾਂ, ਨਾ ਨਾ, ਥਰਡ ਦੇ ਤਾਂ ਆ ਗਏ, ਦੋ ਬੱਚੇ ਨੇ ਥਰਡ ਦੇ, ਫਸਟ ਤੇ ਸੈਕੰਡ ਰਹਿੰਦਾ।
ਹੈਲੋ।
ਇਹਨਾਂ ਦੀ ਪੋਜੀਸ਼ਨ ਜਿਹੜੀ ਹੈ ਥਰਡ ਹੈ। ਸੋ ਸੈਕੰਡ ਪੋਜੀਸ਼ਨ ਖੁਸ਼ਪ੍ਰੀਤ ਕੌਰ ਨਾਈਨਥ ਕਲਾਸ ਦੀ, ਜਿਸ ਨੇ ਸੈਕੰਡ ਪੋਜੀਸ਼ਨ, ਕਲੈਪਿੰਗ ਹੋ ਜਾ ਕਰੇ ਬਈ। ਤੇ ਉਸ ਦੇ ਨਾਲ ਫਸਟ ਪੋਜੀਸ਼ਨ ਸੁਖਮਨਪ੍ਰੀਤ ਕੌਰ ਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਤੁਸੀਂ ਦੇਖ ਹੀ ਰਹੇ ਹੋ ਜਿਹੜਾ ਇਹਨਾਂ ਬੱਚਿਆਂ ਨੇ ਦਮਾਲਾ ਬੰਨ੍ਹਿਆ ਹੈ, ਬੜਾ ਹੁੰਦੀ ਹੈ।
ਸੋ ਅਸੀਂ ਬੱਚਿਆਂ ਨੂੰ ਤੇ ਉਹਨਾਂ ਦੇ ਅਧਿਆਪਕਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਬੱਚਿਆਂ ਨੂੰ
ਇਸ ਜਜ਼ਬਾ ਕ੍ਰੀਏਟ ਕੀਤਾ ਹੈ। ਸੋ ਇਹ ਤੀ ਸਾਡੇ ਕੋਲ ਲੜਕੀਆਂ ਜਿਨ੍ਹਾਂ ਦੀਆਂ ਪੋਜੀਸ਼ਨਾਂ ਹਾਸਲ ਹੋਈਆਂ ਨੇ। ਤੇ ਹੁਣ ਸਾਡੇ ਕੋਲ ਅਗਲਾ ਜਿਹੜਾ ਗਰੁੱਪ ਹੈ, ਇੱਕ ਨਵੀਂ ਪਿਰਤ ਉਹਨਾਂ ਦੇ ਅੰਦਰ ਜਗਾਈ ਹੈ, ਕਿਉਂਕਿ ਜਿਹੜੀ ਪੱਗ ਦੀ ਅਹਿਮੀਅਤ ਹੈ ਉਹਨਾਂ ਨੂੰ ਇਸ ਤਰ੍ਹਾਂ ਦੱਸਣ ਦੇ ਲਈ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਇਹ ਉਪਰਾਲਾ ਕੀਤਾ ਹੈ।
ਇਸ ਗੱਲ ਦੇ ਉੱਤੇ ਰੋਂਦਾ ਸੀ ਵੀ ਮੇਰੇ ਤੀਜੀ ਲੜਕੀ ਪੈਦਾ ਹੋ ਗਈ, ਜਿਹੜੀ ਉਸ ਦੀ ਵੱਡੀ ਲੜਕੀ ਸੀ ਉਹਨੇ ਅੱਜ ਉਸ ਦਾ ਜਿਹੜਾ ਨਾਂ ਹੈ ਰੋਸ਼ਨ ਕੀਤਾ ਹੈ। ਬਾਕੀ ਬੱਚਿਆਂ ਦੀ ਜਿਹੜੀ
ਸੋ ਅਸੀਂ ਫੇਰ ਇੱਕ ਵਾਰ ਸੈਣੀ ਕਰਿਆਨਾ ਸਟੋਰ gurditepura ਦਾ।